ਫਿਲਮ ਦਾ ਕਲਾਈਮੈਕਸ ਸ਼ੂਟ ਹੋ ਰਿਹਾ ਸੀ, ਪਰ ਅਚਾਨਕ ਕਲਾਈਮੈਕਸ ਦਾ ਸ਼ੂਟ ਮੌਤ ਦਾ ਸ਼ੂਟ ਬਣ ਗਿਆ। ਦੇਖੋ ਕਿਵੇਂ। ਹਵਾ ਵਿੱਚ ਹੈਲੀਕਾਪਟਰ, ਹੈਲੀਕਾਪਟਰ ਤੋਂ ਝੀਲ ਵਿੱਚ ਕੁੱਦੇ ਦੋ ਵਿਲਨ, ਵਿਲਨ ਦੇ ਪਿੱਛੇ ਕੁੱਦਿਆ ਹੀਰੋ। ਪਰ ਇਸ ਤੋਂ ਬਾਅਦ ਜੋ ਹੋਇਆ ਉਹ ਹਿਲਾ ਦੇਣ ਵਾਲਾ ਹੈ। ਇਹ ਤਸਵੀਰਾਂ ਕੰਨੜ ਫਿਲਮ ਮਾਸਥੀਗੁੜੀ ਦੀ ਸ਼ੂਟਿੰਗ ਦੇ ਦੌਰਾਨ ਦੀਆਂ ਨੇ। ਬੈਂਗਲੁਰੂ ਦੀ ਇਸ ਝੀਲ 'ਚ ਕਲਾਈਮੈਕਸ ਸ਼ੂਟ ਹੋ ਰਿਹਾ ਸੀ। ਫਿਲਮ ਦੇ ਹੀਰੋ ਵਿਜੇ ਅਤੇ ਵਿਲਨ ਅਨਿਲ ਤੇ ਉਦੇ ਨੂੰ ਲੈ ਕੇ ਹੈਲੀਕਾਪਟਰ ਨੇ ਉਡਾਨ ਭਰੀ ਅਤੇ ਝੀਲ ਤੇ ਪਹੁੰਚਿਆ। ਪੱਚੀ ਫੁੱਟ ਦੀ ਉਚਾਈ ਤੋਂ ਪਹਿਲਾਂ ਦੋਹੇ ਵਿਲਨ ਕੁੱਦੇ, ਫਿਰ ਹੀਰੋ ਕੁੱਦਿਆ। ਵਿਲਨ ਅਤੇ ਹੀਰੋ ਝੀਲ 'ਚ ਫਾਈਟ ਕਰ ਰਹੇ ਸੀ। ਸ਼ੂਟਿੰਗ ਚੱਲ ਰਹੀ ਸੀ, ਪਰ ਦੇਖਦੇ ਹੀ ਦੇਖਦੇ ਇਹ ਫਿਲਮੀ ਸੀਨ ਮੌਤ ਦੇ ਸੀਨ 'ਚ ਬਦਲ ਗਿਆ। ਇੱਕ ਕਲਾਕਾਰ ਝੀਲ ਦੇ ਡੂੰਘੇ ਪਾਣੀ 'ਚ ਸਮਾਉਣ ਲੱਗਾ। ਖਤਰਾ ਭਾਂਪਦੇ ਹੀ ਕ੍ਰਿਊ ਮੈਂਬਰਸ ਨੇ ਮਦਦ ਦੀ ਗੁਹਾਰ ਲਗਾਈ। ਹੀਰੋ ਵਿਜੇ ਨੂੰ ਬਚਾ ਲਿਆ ਗਿਆ, ਪਰ ਅਨਿਲ ਅਤੇ ਉਦੇ ਦਾ ਕੁਝ ਪਤਾ ਨਹੀਂ ਲੱਗਿਆ। ਕੁਝ ਸਮੇਂ ਬਾਅਦ ਦੋਹਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਜਿਸ ਫਿਲਮ ਦੀ ਸ਼ੂਟਿੰਗ ਦੌਰਾਨ ਇਹ ਹਾਦਸਾ ਹੋਇਆ ਹੈ, ਉਸ ਦਾ ਟੀਜ਼ਰ ਜਨਵਰੀ 'ਚ ਰਿਲੀਜ਼ ਹੋਇਆ ਸੀ। ਸ਼ੂਟਿੰਗ ਦੀਆਂ ਹੋਰ ਤਸਵੀਰਾਂ ਵੀ ਮਿਲੀਆਂ ਨੇ, ਜਿਨ੍ਹਾਂ ਵਿੱਚ ਅਨਿਲ ਅਤੇ ਉਦੇ ਹੀਰੋ ਵਿਜੇ ਨਾਲ ਭਿੜਦੇ ਦਿਸ ਰਹੇ ਨੇ। ਪਰ ਹੁਣ ਇਹ ਤਸਵੀਰਾਂ ਕੌੜੀ ਯਾਦ ਬਣ ਚੁੱਕੀਆਂ ਨੇ।